ਦਿੱਲੀ-ਕੱਟੜਾ ਹਾਈਵੇ ਦੀ ਉਸਾਰੀ ਹੁਣ ਨੂਰਮਹਿਲ ਦੇ ਨੇੜਲੇ ਪਿੰਡਾਂ ਲਈ ਬਣ ਚੁੱਕੀ ਹੈ ਜੀਅ ਦਾ ਜੰਜਾਲ। ਹਾਈਵੇ ਕੰਸਟਰਕਸ਼ਨ ਕਾਰਨ ਪਿੰਡਾਂ ਨੂੰ ਜਾਣ ਵਾਲੇ ਸਾਰੇ ਰਸਤੇ ਖਸਤਾਹਾਲ ਹੋ ਗਏ ਹਨ। ਸਕੂਲੀ ਬੱਚੇ, ਬਜ਼ੁਰਗ ਅਤੇ ਮਰੀਜ਼ ਸਾਰੇ ਲਈ ਇਹ ਰਸਤੇ ਬਣ ਗਏ ਨੇ ਜੀਵਨ ਦੀ ਸਭ ਤੋਂ ਵੱਡੀ ਮੁਸੀਬਤ। ਤਾਜ਼ਾ ਬਾਰਿਸ਼ਾਂ ਨੇ ਹਾਲਤ ਹੋਰ ਵੀ ਖਰਾਬ ਕਰ ਦਿੱਤੀ ਹੈ। ਸਾਰਾ ਇਲਾਕਾ ਚਿੱਕੜ ਅਤੇ ਪਾਣੀ ਨਾਲ ਭਰਿਆ ਹੋਇਆ ਹੈ। ਲੋਕ ਆਪਣੇ ਘਰਾਂ ਤੋਂ ਨਿਕਲਣ ਤੋਂ ਵੀ ਕਤਰ ਰਹੇ ਹਨ, ਕਿਉਂਕਿ ਹਰ ਪੈਰ ਨਾਲ ਚਿੱਕੜ ਵਿੱਚ ਧੱਸਣ ਦਾ ਡਰ ਬਣਿਆ ਰਹਿੰਦਾ ਹੈ। ਸਵਾਲ ਇਹ ਉੱਠਦਾ ਹੈ, ਹਾਈਵੇ ਅਥਾਰਟੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਕਿਸੇ ਵੱਡੀ ਦੁਰਘਟਨਾ ਦਾ ਇੰਤਜ਼ਾਰ ਕਰ ਰਹੇ ਹਨ? ਲੋਕਾਂ ਦੀ ਮੰਗ ਹੈ ਕਿ ਤੁਰੰਤ ਰਸਤਿਆਂ ਦੀ ਮੁਰੰਮਤ ਕਰਵਾਈ ਜਾਵੇ ਜਾਂ ਵਕਤੀ ਰਾਹ ਬਣਾਏ ਜਾਣ, ਤਾਂ ਜੋ ਆਮ ਲੋਕਾਂ ਨੂੰ ਆਵਾਜਾਈ ਵਿੱਚ ਰਾਹਤ ਮਿਲ ਸਕੇ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਜਾਗਦਾ ਹੈ ਜਾਂ ਹੋਰ ਕਿਸੇ ਹਾਦਸੇ ਦੀ ਖਬਰ ਬਣਦੀ ਹੈ।
ਨੂਰਮਹਿਲ ਦੇ ਹੱਦ ਤੇ ਸਟਾਰਟਿੰਗ ਦੇ ਵਿੱਚ ਇੱਕ ਪੁਲ ਬਣ ਰਿਹਾ ਆ, ਜਿੱਥੋਂ ਤੁਸੀਂ ਦੇ- ਇਲਾਕਾ ਵਾਸੀ ਇਕੱਠੇ ਹੋਏ ਨੇ।
ਆਹ ਬਾਈਟ ਜ਼ਿਆਦਾ ਵਧੀਆ ਹੈਗੀ ਹੈ।
ਇਹਨਾਂ ਦਾ ਕਹਿਣਾ ਆ ਕਿ ਸਾਡੇ ਜੋ ਪਿੰਡਾਂ ਨੂੰ ਰਾਸਤੇ ਜਾ ਰਹੇ ਨੇ, ਵਿਕਾਸ ਦੇ ਨਾਂ ਤੇ ਉਹਨਾਂ ਦਾ ਵਿਨਾਸ਼ ਕੀਤਾ ਜਾ ਰਿਹਾ ਆ। ਸੋ ਆਓ ਕਰਦੇ ਹਾਂ ਗੱਲਬਾਤ, ਕੀ ਇਹਨਾਂ ਨੂੰ ਦਿੱਕਤ ਆ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕੀ ਕਾਰਨ ਆ ਕਿ ਅੱਜ ਤਿੰਨ ਚਾਰ ਪਿੰਡਾਂ ਦੇ ਵਸਨੀਕ ਇੱਥੇ ਤੁਸੀਂ ਮੋੜ ਦੇ ਉੱਤੇ ਇਕੱਠੇ ਹੋਏ ਹੋ?
ਇਹ ਸਰ ਤੁਸੀਂ ਦੇਖ ਹੀ ਲਿਆ ਹੋਣਾ ਪਹਿਲਾਂ ਕੀ ਹਾਲਾਤ ਬਣੇ ਹੋਏ ਨੇ ਰੋਡ ਦੇ।
ਹੂੰ।
ਤੇ ਇਹ ਰੋਡ ਜਿਹੜਾ ਮੇਨ ਤਿੰਨ ਚਾਰ ਪਿੰਡਾਂ ਤੋਂ ਇਸ ਰੋਡ ਨੂੰ ਆ ਕੇ ਮਿਲਦਾ ਆ, ਔਰ ਸਕੂਲ ਦੀਆਂ ਬੱਸਾਂ ਆਉਂਦੀਆਂ ਪਈਆਂ ਆ, ਘਰੇਲੂ ਵਰਕਰ ਆਉਂਦੇ ਪਏ ਆ, ਜਾਂ ਕੰਮਕਾਰ ਵਾਲੇ ਬੱਚੇ ਹੈਗੇ ਆ, ਜਾਂ ਕੋਈ ਅ, ਸਕੂਲਾਂ ਵਾਲੇ ਜਾਂਦੇ, ਜਾਂ ਕਾਲਜ ਦਾ ਸਟਾਫ ਹੈਗਾ ਆ, ਜਾਂ ਕੰਮਕਾਰ ਵਾਲੇ ਆ, ਉਹ ਜਿਹਨੇ ਵੀ ਆਉਣਾ ਇੱਥੋਂ ਦੀ ਲੰਘਣਾ ਆ।
ਹੂੰ, ਹੂੰ। ਹੂੰ, ਹੂੰ। ਹਾਂਜੀ।
ਔਰ ਮੇਨ ਇਹੀ ਰਸਤਾ ਤਿੰਨ ਚਾਰ ਪਿੰਡਾਂ, ਚਾਹੇ ਰਾਮਪੁਰ ਆ, ਸ਼ੇਖਾਂ ਆ, ਸੰਘੇ ਆ, ਭੰਡਾਲਾ ਆ, ਮੇਨ ਇੱਕੋ ਹੀ ਰਸਤਾ ਆਉਂਦਾ ਆ। ਉਹ ਰਸਤੇ ਦੇ ਕਰਕੇ ਰਸਤਾ ਸਾਰਾ ਬਲੌਕ ਹੋਇਆ ਪਿਆ ਆ। ਔਰ ਕ- ਹੁਣ ਤਾਂ ਬਰਸਾਤਾਂ ਪੈ ਰਹੀਆਂ, ਬਰਸਾਤਾਂ ਤੋਂ ਪਹਿਲਾਂ ਹੀ ਬਹੁਤ ਮੰਦੇ ਹਾਲਾਤ ਸੀਗੇ, ਮਿੱਟੀ ਉੜਦੀ ਸੀ।
Okay.
ਲੇਕਿਨ ਇਹ ਸਿਰਫ ਪੁਲ ਵਾਲੇ ਧਿਆਨ ਹੈ ਇਹਨਾਂ ਦਾ, ਇਹਨਾਂ ਰੋਡ ਵੱਲ ਬਿਲਕੁਲ ਧਿਆਨ ਨਹੀਂ ਹੈਗਾ।
ਤੇ ਜਿਹੜਾ ਆਵਾਜਾਈ ਦੇ ਵਿੱਚ ਕੋਈ ਨੁਕਸਾਨ ਹੁੰਦਾ, ਕੋਈ ਡਿੱਗ ਪੈਂਦਾ ਆ ਜਾਂ ਕਿਸੇ ਸੱਟ ਵੇਟ ਲੱਗਦੀ ਆ, ਉਹਦਾ ਜ਼ਿੰਮੇਵਾਰ ਕੌਣ ਆ ਫੇ?
ਉਹਦਾ ਜ਼ਿੰਮੇਵਾਰ ਬੰਦਾ ਆਪ ਹੀ ਆ।
ਆਪ ਹੀ ਆ।
ਉਹਦਾ ਜ਼ਿੰਮੇਵਾਰ ਤਾਂ ਆਪ ਹੀ ਆ, ਕਿਉਂਕਿ ਦੇਖੋ ਇਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਸਭ ਤੋਂ ਪਹਿਲੀ ਇਹ, ਅਗਰ ਤੁਸੀਂ ਇਹ ਕੰਮ ਚਲਾ ਰਹੇ ਆ ਤਾਂ ਪਹਿਲਾਂ ਆਮ ਜਨਤਾ ਦੇ ਲੰਘਣ ਲਈ ਰਸਤਾ ਬਣਾਇਆ ਜਾਵੇ।
ਹਾਂਜੀ, ਬਿਲਕੁਲ।
ਠੀਕ ਹੈ, ਉੱਤੇ ਬੱਟੇ ਪਾਏ ਜਾਣ, ਉਸ ਰਸਤੇ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਤਾਂ ਜੋ ਕਿ ਆਮ ਜਿਹੜਾ ਨਾਗਰਿਕ ਹੈ ਉਹ ਪਰੇਸ਼ਾਨ ਨਾ ਹੋਵੇ।
ਪੱਕਾ ਕੀਤਾ ਜਾਵੇ।
ਪੱਕਾ ਕੀਤਾ ਜਾਵੇ। ਇੱਥੇ ਪ੍ਰਸ਼ਾਸਨ ਉਹਨਾਂ ਦੀ ਵੀ ਕੋਈ ਸਰਦਾਰਦੀ ਨਹੀਂ, ਇਹਨਾਂ ਦੀ ਵੀ ਕੋਈ ਸਰਦਾਰਦੀ ਨਹੀਂ ਹੈਗੀ।
ਹੂੰ।
ਜਨਤਾ ਆਉਂਦੀ ਹੈ, ਡਿੱਗਦੀ ਹੈ, ਸੱਟਾਂ ਲਵਾਉਂਦੀ ਆ, ਮੁੜ ਕੇ ਫੇਰ ਕੰਮਾਂ ਕਾਰਾਂ 'ਚ ਚਲੇ ਜਾਂਦੀ ਆ।
ਹੂੰ।
ਬਸ ਇਹੀ ਕੰਮ ਚੱਲਦਾ ਰਿਹਾ ਕਾਫੀ ਸਾਲਾਂ ਤੋਂ। ਔਰ
ਤੁਸੀਂ ਪ੍ਰਸ਼ਾਸਨ ਦੀ ਗੱਲ ਕੀਤੀ, ਦੇਖਦੇ ਆ ਵੀਰਵਾਰ ਪੱਕਾ ਹੀ ਨਾਕਾ ਲੱਗਦਾ ਇਸ ਰੋਡ ਦੇ ਉੱਤੇ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਚਲਾਨ ਕੀਤੇ, ਸਕੂਟਰੀਆਂ ਦੀਆਂ ਆ, ਉਹਨਾਂ ਨੂੰ ਤਾਂ ਨੁਕਸਾਨ ਭਰਪਾਈ ਲਿਆ ਜਾਂਦਾ ਵੀ ਤੁਸੀਂ ਜੀ ਇੱਥੇ ਹੈਲਮਟ ਨਹੀਂ ਲਿਆ ਜਾਂ ਉਹ ਨਹੀਂ ਲਿਆ, ਤੇ ਜਿਹੜਾ ਇਸ ਰੋਡ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਇਹਦੇ ਵੱਲ ਕੋਈ ਧਿਆਨ ਕਿਉਂ ਨਹੀਂ ਹੈਗਾ ਸਰਕਾਰ ਦਾ?
ਦੇਖੋ ਜੀ, ਜੇ ਆਪਾਂ ਹੁਣ ਉਹਨਾਂ ਦੀ ਗੱਲ ਕਰੀਏ, ਉਹਨਾਂ ਦਾ ਤਾਂ ਕੰਮ ਹੀ ਇਹ ਆ ਆਮ ਲੋਕਾਂ ਨੂੰ ਪਰੇਸ਼ਾਨ ਕਰਨਾ।
ਹੂੰ।
ਹਾਂ, ਇਹ ਨਹੀਂ ਹੈ ਕਿ ਨਹੀਂ, ਤੁਸੀਂ ਚਲਾਨ ਕਰੋ, ਜੇ ਬੰਦਾ ਕੋਈ ਗਲਤ ਡਰਾਈਵ ਕਰਦਾ ਹੈ ਜਾਂ ਗਲਤ ਉਹਦੀ ਹੈਗੀ ਆ, ਉਹਦਾ ਚਲਾਨ ਕਰੋ। ਆਮ ਜਨਤਾ ਨੂੰ ਪਰੇਸ਼ਾਨ ਕਰਨਾ ਉਹ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ।
ਨਹੀਂ, ਨਾਲ ਸੁਵਿਧਾ ਵੀ ਦਵੋ ਨਾ।
ਸੁਵਿਧਾ ਵੀ ਦੇਵੋ, ਬਿਲਕੁਲ ਬਿਲਕੁਲ।
ਟੁੱਟਿਆਂ ਰਸਤਾਂ ਦਾ ਟੁੱਟੇ ਰਸਤਾਂ ਦਾ ਚਲਾਨ ਕਰੀ ਜਾਂਦੇ ਆ ਨਾ, ਉਹਦਾ ਵੀ ਇਹਨਾਂ ਦੇ ਇਹਨਾਂ ਤੇ ਵੀ ਕੋਈ ਕਲੇਮ ਹੋਣਾ ਚਾਹੀਦਾ ਕੋਈ।
ਹਾਂ, ਜਿਹੜੀ ਤੁਸੀਂ ਗੱਲ ਕਰਦੇ ਆ ਨਾਕੇ ਦੀ, ਮੇਰਾ ਖਿਆਲ ਇੱਥੋਂ ਲੱਗ ਹੀ ਆ ਨਾਕਾ ਲੱਗਦਾ, ਸੌ ਮੀਟਰ ਦੂਰੀ ਤੇ ਹੈਗਾ।
ਹਾਂ, ਸੌ ਮੀਟਰ ਦੀ ਦੂਰੀ ਤੇ ਆ, ਸੌ ਮੀਟਰ ਦੀ ਦੂਰੀ ਤੇ ਆ।
ਅਗਰ ਉੱਥੇ ਨਾਕਾ ਲੱਗ ਸਕਦਾ ਕਿ ਉਹਨਾਂ ਨੂੰ ਇਹ ਚੀਜ਼ਾਂ ਨਜ਼ਰ ਨਹੀਂ ਆ ਰਹੀਆਂ ਵੀ ਲੋਕੀ ਪਰੇਸ਼ਾਨ ਹੋ ਰਹੇ ਆ ਨਾ?
ਹਾਂ, ਇਹ ਵੀ ਨੁਕਸਾਨ ਦੀ ਭਰਪਾਈ ਆ।
ਕਈ ਵਾਰੀ ਇੱਥੇ ਨਾਕਾ ਉਰੇ ਹੀ ਲੱਗਾ ਹੁੰਦਾ ਆ, ਉਹਨਾਂ ਵੀ ਦਿਖਦਾ ਹੀ ਵੀ ਲੋਕੀ ਪਰੇਸ਼ਾਨ ਹੋ ਰਹੇ ਆ, ਡਿੱਗਦੇ ਆ, ਬੱਚੇ ਪਰੇਸ਼ਾਨ ਹੋ ਰਹੇ ਆ।
ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ। ਹੂੰ
ਸਾਡੇ ਨਾ ਪਿੰਡਾਂ ਤੋਂ ਨਾ ਟੈਂਪੂ ਦਾ ਇੱਕ ਸੁਵਿਧਾ ਆਉਂਦੀ ਆ, ਟੈਂਪੂ ਦੇ ਵਿੱਚ ਯਾਤਰਾ ਆਉਂਦੇ ਆ ਸਾਰੇ ਜਿੰਨੇ ਵੀ ਯਾਤਰੀ ਹੈਗੇ ਆ, ਔਰ ਟੈਂਪੂ ਉੱਥੇ ਬੈਕ ਸਾਈਡ ਤੇ ਉੱਥੇ ਖੜਾ ਹੋ ਜਾਂਦਾ, ਉੱਥੋਂ ਯਾਤਰੀ ਉਤਰ ਕੇ ਤੁਰ ਕੇ ਇੱਥੇ ਤੱਕ ਆਉਂਦੇ ਆ, ਫਿਰ ਇੱਥੇ ਆ ਕੇ ਟੈਂਪੂ ਖੜਦਾ ਤੇ ਫਿਰ ਉਹ ਸਵਾਰੀਆਂ ਪੈਂਦੀਆਂ।
ਬਿਲਕੁਲ। ਵੀ ਰਸਤਾ ਹੈ ਨਹੀਂ ਵਿੱਚ ਲੰਘਣ ਨੂੰ।
ਰਸਤਾ ਹੀ ਹੈ ਨਹੀਂ ਕਿਸੇ ਪਾਸੇ ਦੇ ਵਿੱਚ,
ਹੁਣ ਤਾਂ ਅੱਜ ਸਵੇਰੇ ਦੀ ਆਪਾਂ ਦੇਖਿਆ ਵੀ ਬਹੁਤ ਤੇਜ਼ ਬਾਰਿਸ਼ ਹੋਈ ਆ, ਜਿਹਦੇ ਕਰਕੇ ਕਿਹੜੀ ਚਿਕੜੀ ਆ ਹੋਰ ਵੀ ਵੱਧ ਗਈ ਆ, ਤੇ ਜਿਹੜੇ ਬਜ਼ੁਰਗ ਆ ਜਾਂ ਲੇਡੀਜ਼ ਆ ਜਾਂ ਛੋਟੇ ਬੱਚੇ ਆ, ਉਹਨਾਂ ਨੂੰ ਖਾਸ ਕਰਕੇ ਬਹੁਤ ਦਿੱਕਤ ਆਉਂਦੀ ਹੋਣੀ ਆ।
ਬਹੁਤ ਜ਼ਿਆਦਾ। ਬਿਲਕੁਲ, ਬਹੁਤ ਜ਼ਿਆਦਾ ਜੀ।
ਹੂੰ
ਦੇਖੋ ਹੁਣ ਆਪਾਂ ਚਲੋ ਜੈਂਟਸ ਦੀ ਗੱਲ ਕਰ ਲੈਂਦੇ ਆ, ਉਹ ਚਲੋ ਈਜ਼ੀਲੀ ਇੱਕ ਸਾਈਡ ਤੇ ਨਿਕਲ ਜਾਏਗਾ ਜਾਂ ਬਾਈਕ ਨੂੰ ਸੰਭਾਲ ਲਏਗਾ, ਲੇਕਿਨ ਜਿਹੜੀ ਲੇਡੀਜ਼ ਆ ਜਾਂ ਬੱਚੇ ਆ ਉਹਨਾਂ ਤੋਂ ਨਹੀਂ ਸੰਭਾਲ ਹੁੰਦੀ, ਉਹ ਨੈਚੁਰਲੀ ਆ ਪਾਣੀ 'ਚ ਡਿੱਗੇਗਾ, ਫਿਰ ਸੱਟ ਵੀ ਲੱਗੇਗੀ ਨਾ।
ਹੂੰ ਬਿਲਕੁਲ। ਹਾਂਜੀ ਹਾਂਜੀ। ਹੂੰ
ਸੋ ਸਾਡਾ ਤਾਂ ਇਹੀ ਹੈਗਾ ਕਿ ਜੇ ਰੋਡ ਇਹ ਬਣਾ ਰਹੇ ਆ, ਸਾਨੂੰ ਕੋਈ ਦਿੱਕਤ ਨਹੀਂ ਬਣਾਉਣ, ਲੇਕਿਨ ਇਹਦੇ ਨਾਲ ਨਾਲ ਸਾਡੇ ਆਮ ਜਨਤਾ ਦੀ ਜਿਹੜੀ ਸੁਵਿਧਾ ਦਾ ਰੋਡ ਬਣਿਆ ਹੋਇਆ ਆ, ਪਹਿਲਾਂ ਉਹਨੂੰ ਬਣਾਇਆ ਜਾਵੇ, ਉਸ ਤੋਂ ਬਾਅਦ ਇਹਦੇ ਨਾਲ ਧਿਆਨ ਦਿੱਤਾ ਜਾਵੇ।
ਹੂੰ ਬਿਲਕੁਲ, ਕਿਉਂਕਿ ਅੱਜ ਇੱਕ ਤਰੀਕ ਹੋ ਗਈ ਆ ਤੇ ਬੱਚਿਆਂ ਦੇ ਸਕੂਲ ਵੀ ਖੁੱਲ ਗਏ ਨੇ ਤੇ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੋਣੀ ਆ।
ਸਕੂਲ ਵੀ ਸਟਾਰਟ ਹੋ ਬਹੁਤ ਜ਼ਿਆਦਾ।
ਕੀ ਲੱਗਦਾ ਆ ਜੋ ਇਹ ਵਿਕਾਸ ਕਾਰਜ ਹੋ ਰਹੇ ਨੇ, ਇਹ ਵਿਕਾਸ ਕਾਰਜ ਨੇ ਜਾਂ ਵਿਨਾਸ਼ ਕਾਰਜ ਨੇ?
ਇਸ ਟਾਈਮ ਤਾਂ ਆਪ ਤੁਸੀਂ ਦੇਖ ਕੇ ਵਿਨਾਸ਼ ਕਾਰਜ ਹੀ ਕਹੋਗੇ, ਜੇ ਕਹੋਗੇ ਇਹ ਵਿਕਾਸ ਕਾਰਜ ਤਾਂ ਲੱਗ ਹੀ ਨਹੀਂ ਰਿਹਾ ਕਿਸੇ ਪਾਸਿਓਂ ਵੀ।
ਹੂੰ ਹੂੰ
ਵਿਕਾਸ ਤਾਂ ਵੀਰੇ ਉਦੋਂ ਹੁੰਦਾ ਹੁੰਦਾ ਜਦੋਂ ਆਮ ਜਨਤਾ ਨੂੰ ਵੀ ਕੋਈ ਸੁਵਿਧਾ ਮਿਲੇ।
ਬਿਲਕੁਲ।
ਜਦ ਆਮ ਜਨਤਾ ਨੂੰ ਕੋਈ ਸੁਵਿਧਾ ਹੀ ਨਹੀਂ ਮਿਲ ਰਹੀ ਤਾਂ ਵਿਕਾਸ ਕਾਹਦਾ ਹੋ ਗਿਆ ਫਿਰ? ਇਹ ਇਹ ਤਾਂ ਵਿਨਾਸ਼ ਕਾਰਜ ਹੀ ਹੋ ਗਿਆ ਫਿਰ ਉਹਨਾਂ ਦਾ।
ਹੂੰ ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਇਹ ਆਪਾਂ ਇਹ ਨਹੀਂ ਕਹਿ ਸਕਦੇ, ਇਹਦੇ ਵਿੱਚ ਸਿਰਫ ਇੰਨਾ ਕਿ ਸਾਨੂੰ ਸਿਰਫ ਸਾਡੀ ਸੁਵਿਧਾ ਦੇ ਅਕੋਰਡਿੰਗ ਰੋਡ ਬਣਾ ਕੇ ਬੱਟੇ ਬਣਾ ਕੇ ਦਿੱਤਾ ਜਾਵੇ। ਇਹ ਨਹੀਂ ਕਹਿੰਦੇ ਤੁਹਾਨੂੰ ਪੱਕੀ ਸੜਕ ਕਰ ਦਿਓ, ਲੇਕਿਨ ਉੱਥੋਂ ਲਾਂਘਾ ਤਾਂ ਵਧੀਆ ਹੋ ਜਾਵੇ, ਗੱਡੀ ਦਾ ਆਰਾਮ ਨਾਲ ਨਿਕਲੇ ਹਨਾ ਕੋਈ,
ਹੂੰ ਅਬੇ ਮੰਨ ਲਓ ਕਮ ਸੇ ਕਮ ਕੋਈ ਰਸਤਾ ਆਸਾਨ ਤਾਂ ਹੋ ਜਵੇ, ਜਿਨ੍ਹਾਂ ਨੇ ਤੁਰ ਕੇ ਜਾਣਾ ਜਾਂ ਸਾਈਕਲ ਜਾਂ ਬਾਈਕ ਤੇ ਜਾਣਾ ਆ, ਉਹਨਾਂ ਨੂੰ ਦਿੱਕਤ ਨਾ ਆਵੇ।
ਹਾਂ ਆਸਾਨ ਹੋ ਜਾਵੇ, ਬਿਲਕੁਲ ਬਿਲਕੁਲ, ਉਹਨਾਂ ਨੂੰ ਦਿੱਕਤ ਨਾ ਆਵੇ। ਮੇਨ ਇਹੀ ਚੀਜ਼ ਹੈਗੀ ਆ।
ਠੀਕ ਹੈ ਸਰ, ਕੀ ਮੰਗ ਕਰਨੀ ਚਾਹੁੰਦੇ ਆ ਵੀ ਕੀ ਤੁਸੀਂ ਹੁਣ ਤੁਹਾਡੀ ਹੁਣ ਕੀ ਕੀ ਮੰਗ ਹੈ ਇਸ ਵੇਲੇ?
ਮੰਗ ਦੇਖੋ ਜੀ, ਸਾਰੇ ਪਿੰਡਾਂ ਦੇ ਮੇਰੇ ਭਰਾ ਇਕੱਠੇ ਹੋਏ ਆ, ਜਿੰਨੇ ਆਲੇ ਦੁਆਲੇ ਪਿੰਡ ਆ ਉਹ ਸਾਰੇ ਪਿੰਡਾਂ ਵਿੱਚੋਂ ਦੋ ਦੋ ਚਾਰ ਚਾਰ ਜਿੰਨਿਆਂ ਨੂੰ ਵੀ ਟਾਈਮ ਮਿਲਿਆ ਸਾਰੇ ਆ ਗਏ ਆ ਇੱਥੇ।
ਹੂੰ ਹੂੰ ਹੂੰ
ਇਹਨਾਂ ਨੇ ਇਹੀ ਰੱਖਿਆ ਵੀ ਜੇ ਨਹੀਂ ਕਰਨਗੇ ਤਾਂ ਅਸੀਂ ਰੋਡ ਬੰਦ ਕਰ ਦੇਣਾ ਮੇਨ, ਕਿਉਂਕਿ ਇਹ ਮੇਨ ਹਾਈਵੇ ਹੈਗਾ ਆ ਫਿਲੌਰ ਵਾਲਾ ਹੈ ਨਾ, ਨਕੋਦਰ ਤੋਂ ਫਿਲੌਰ ਲੁਧਿਆਣਾ ਇਹੀ ਰੋਡ ਜਾਂਦਾ ਆ।
ਵੀ ਫਿਲੌਰ ਹਾਂਜੀ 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 ਹਾਂਜੀ।
ਔਰ ਇਹਨਾਂ ਨੇ ਇਹ ਕਿਹਾ ਵੀ ਜੇ ਨਹੀਂ ਸੁਣਨਗੇ ਤਾਂ ਆਪਾਂ ਇਹ ਰੋਡ ਬੰਦ ਕਰ ਦੇਣਾ ਆ।
ਠੀਕ ਹੈ ਜੀ।
ਸੋ ਇਹ ਇਸੀ ਮਕਸਦ ਨਾਲ ਇੱਥੇ ਆਏ ਹੋਏ ਆ, ਪਰ ਦੇਖਦੇ ਆ ਜੇ ਤਾਂ ਘੰਟਾ ਦੋ ਘੰਟੇ ਦੇ ਵਿੱਚ ਇਹਨਾਂ ਦਾ ਕੰਮ ਕਰਨ ਦਾ ਜਿਹੜਾ ਨਜ਼ਰੀਆ ਆ ਅਗਰ ਸਾਡੇ ਇਸ ਰੋਡ ਵੱਲ ਨੂੰ ਆਉਂਦਾ ਆ ਤਾਂ ਸਾਰਾ ਕੁਝ ਮਸਲਾ ਸੌਰਟ ਆਊਟ ਹੋ ਜਾਏਗਾ, ਕੋਈ ਇਸ਼ੂ ਨਹੀਂ ਹੈਗਾ।
ਹੂੰ ਹੂੰ ਬਿਲਕੁਲ। ਓਕੇ।
ਅਗਰ ਇਹ ਫਿਰ ਵੀ ਧਿਆਨ ਨਹੀਂ ਦਿੰਦੇ ਫਿਰ ਤਾਂ ਨੈਚੁਰਲੀ ਸਾਨੂੰ ਰੋਡ ਵੀ ਬੰਦ ਕਰਨਾ ਪਏਗਾ।
ਲਗਭਗ ਗਿਆਰਾਂ ਵਜੇ ਦੇ ਲਗਭਗ ਦਾ ਸਮਾਂ ਹੋ ਚੁੱਕਾ ਆ। ਕੀ ਸਵੇਰ ਦੇ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਹੋ ਚੁੱਕਾ ਆ। ਨਹੀਂ ਜੀ, ਹਾਲੇ ਤੱਕ ਕਿਸੇ ਅਧਿਕਾਰੀ ਨੇ ਕੋਈ ਸੰਪਰਕ ਨਹੀਂ ਕੀਤਾ।
ਹੂੰ
ਸਾਡੇ ਨਾਲ ਭਰਾਵਾਂ ਨੇ ਹੀ ਇਹਨਾਂ ਦੀਆਂ ਟਿੱਪਰ ਇੱਕ ਸਾਈਡ ਤੇ ਲਵਾਏ ਹੋਏ ਆ, ਠੀਕ ਹੈ, ਇਹਨਾਂ ਦਾ ਕੰਮ ਜ਼ਰੂਰ ਹੋ ਗਿਆ ਆ।
ਹੂੰ ਹੂੰ
ਹੁਣ ਕੁਝ ਸਮਾਂ ਪਹਿਲਾਂ ਇੱਕ ਗੱਡੀ ਆਈ ਇਹਨਾਂ ਦੀ, ਉਹ ਆਪਣਾ ਕਰ ਰਹੀ ਆ ਜਿੱਥੇ ਇਹਨਾਂ ਦਾ ਪਾਣੀ ਖੜਦਾ ਨਾ, ਉਹ ਆਪਣਾ ਰੋਡ ਪੱਧਰਾ ਕਰਾ ਰਹੀ ਆ, ਲੇਕਿਨ ਜੋ ਮੇਨ ਜਨਤਾ ਦਾ ਰੋਡ ਹੈਗਾ ਉਹਦੇ ਵੱਲ ਧਿਆਨ ਨਹੀਂ ਹੈਗਾ ਹਾਲੇ ਵੀ ਹੈਗਾ।
ਅੱਛਾ ਜੀ। ਪਬਲਿਕ ਗੱਲ ਫੇਰ ਵੀ ਕੋਈ ਨਹੀਂ। ਤੇ ਜੇਕਰ ਇਹਨਾਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਕੀ ਇਹ ਧਰਨਾ ਲਗਾਤਾਰ ਇੱਦਾਂ ਜਾਰੀ ਰਹੂਗਾ?
ਬਿਲਕੁਲ ਇੱਦਾਂ ਹੀ ਜਾਰੀ ਰਹੂਗਾ, ਕਿਉਂਕਿ ਅਸੀਂ ਦੇਖੋ ਜੀ, ਸਾਡੇ ਜਿੰਨੇ ਪਿੰਡ ਲਾਗੇ ਲੱਗਦੇ ਆ, ਸਾਡੇ ਬੱਚੇ ਆ ਸਾਰੇ ਉਹ, ਠੀਕ ਆ, ਭਰਾ ਆ, ਭੈਣਾਂ ਆ ਸਾਡੇ ਸਾਡੇ ਉਹ ਆਪਣੇ ਰਿਸ਼ਤੇਦਾਰੀ ਕਹਿ ਸਕਦੇ ਆਪਾਂ ਇੱਕ ਨਾ, ਕਿਉਂਕਿ ਸ਼ਰੀਕਾ ਭਾਈਚਾਰਾ ਸਾਰੇ ਪਿੰਡਾਂ ਦਾ ਸੇਮ ਹੀ ਹੁੰਦਾ ਆ।
ਹੂੰ। ਬਿਲਕੁਲ ਜੀ, ਬਿਲਕੁਲ।
ਅਗਰ ਕਿਸੇ ਦੀ ਕੋਈ ਜਾਨ ਜਾਂਦੀ ਹੈ ਜਾਂ ਕੋਈ ਨੁਕਸਾਨ ਹੁੰਦਾ ਆ, ਸਾਨੂੰ ਉਹ ਚੀਜ਼ ਬਰਦਾਸ਼ਤ ਥੋੜ੍ਹੀ ਹੋਏਗੀ।
ਹੂੰ। ਬਿਲਕੁਲ ਜੀ।
ਤੋਂ ਅਸੀਂ ਤਾਂ ਫਿਰ ਉਹਦੇ ਅਕੋਰਡਿੰਗ ਇੱਥੇ ਬੈਠਾਂਗੇ, ਲਾਵਾਂਗੇ ਧਰਨਾ ਵੀ ਲਾਵਾਂਗੇ, ਅਗਰ ਇਹ ਨਹੀਂ ਅਮ, ਇਸ ਨੂੰ ਹੱਲ ਕਰਨਗੇ ਤਾਂ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗਿਆਨ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਜੀ ਇਸ ਧਰਨਾ ਜੋ ਅੱਜ ਇਕੱਠੇ ਹੋਏ ਇੱਥੇ ਜੀ?
ਇਹਨਾਂ ਨੂੰ ਅਸੀਂ ਤਿੰਨ ਮਹੀਨੇ, ਚਾਰ, ਚੌਥਾ ਮਹੀਨਾ ਜਾਂਦਾ, ਚਾਰ ਮਹੀਨੇ ਪਹਿਲਾਂ ਇਹਨਾਂ ਕੋਲ ਆਏ ਸੀ ਅਸੀਂ।
ਠੀਕ ਹੈ ਜੀ।
ਇਹਨਾਂ ਦਾ ਇੱਕ ਉਹ ਹੈਗਾ ਮੈਨੇਜਰ ਹਰਜੀਤ ਤੇ ਇੱਕ ਹੈਗਾ ਨਰਿੰਦਰ ਇਹਨਾਂ ਦਾ ਸੋ ਇੰਜੀਨੀਅਰ।
ਓਕੇ। ਹੂੰ ਹੂੰ।
ਇਹਨਾਂ ਨਾਲ ਸਾਡੇ ਨਾਲ ਗੱਲਬਾਤ ਇੱਥੇ ਖੜਿਆਂ ਦੀ ਹੋਈ ਸੀ। ਇਹ ਕਹਿੰਦੇ ਸੀ ਆਹ ਜਿਹੜਾ ਆ, ਉਦੋਂ ਇੱਥੇ ਬਜਰੀ ਪੈਂਦੀ ਸੀ।
ਅੱਛਾ ਜੀ।
ਇਹ ਕਹਿੰਦੇ ਸਾਨੂੰ ਆ ਬਜਰੀ ਪਾ ਲੈਣ ਦਿਓ, ਜਿੱਦਣ ਇਹ ਪੈ ਗਈ ਤਾਂ ਅਸੀਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਇੱਥੇ ਰੋਡ ਤੁਹਾਡਾ ਇੱਕ ਇੱਕ ਸਹੀ ਚਾਲੂ ਕਰ ਦੇਵਾਂਗੇ ਇੱਧਰਲੇ ਸਾਈਡ ਥਾਣੀ।
ਚਾਲੂ ਕਰ ਦੇਣਾ ਆ। ਠੀਕ ਹੈ ਜੀ।
ਤੇ ਅਸੀਂ ਕਿਹਾ ਠੀਕ ਹੈ, ਕਿ ਤੁਹਾਨੂੰ ਪੂਰਾ ਮਈ ਦਾ ਮਹੀਨਾ ਦੇ ਦਿੱਤਾ ਸੀ ਵੀ ਉਸ ਤੋਂ ਬਾਅਦ ਸਾਡਾ ਰੋਡ ਚਾਲੂ ਹੋਣਾ ਚਾਹੀਦਾ।
ਹੂੰ।
ਉਹ ਇਹਨੀ ਕੋਈ ਵੀ ਧਿਆਨ ਨਹੀਂ ਦਿੱਤਾ ਇੱਧਰ ਨੂੰ।
ਅਬ ਹੁਣ ਤਾਂ ਜੂਨ ਵੀ ਲੰਘ ਗਿਆ।
ਜੂਨ ਵੀ ਲੰਘ ਗਿਆ, ਫੇਰ ਇਹਨਾਂ ਨੂੰ ਫੋਨ ਕਰਦੇ ਆ ਤੇ ਇਹ ਕੋਈ ਫੋਨ ਨਹੀਂ ਚੱਕਦੇ।
ਠੀਕ ਹੈ ਜੀ।
ਜਦੋਂ ਕ- ਹੁਣ ਸਵੇਰੇ ਵੀ ਫੋਨ ਕੀਤਾ, ਕਹਿੰਦੇ ਜੀ ਇਹ ਮੈਂ ਬਾ- ਬਾਰਿਸ਼ ਪੈ ਰਹੀ ਆ, ਅਸੀਂ ਨਹੀਂ ਆ ਸਕਦੇ।
ਓਕੇ।
ਇਹ ਮਤਲਬ ਅਸੀਂ ਇੱਥੇ ਆ ਕੇ ਖੜੇ ਆ ਬਾਰਿਸ਼ ਦੇ ਵਿੱਚ, ਇਹ ਕਹਿੰਦੇ ਅਸੀਂ ਆ ਨਹੀਂ ਸਕਦੇ।
ਉਹ ਇਹ ਦੇਖਣ ਵੀ ਨਹੀਂ ਆ ਸਕਦੇ ਤੇ ਸਾਡੇ ਬੱਚੇ ਬਾਰਿਸ਼ ਦੇ ਵਿੱਚ ਰੁਲਦੇ ਫਿਰਦੇ, ਇੱਥੇ ਲੰਘਣ ਦੇ ਵਿੱਚ ਦਿੱਕਤ ਆਉਂਦੀ ਹੈ ਨਾ।
ਦੇਖਣ ਵੀ ਨਹੀਂ- ਇੱਥੇ ਲੰਘ ਨਹੀਂ ਹੁੰਦਾ।
ਬਿਲਕੁਲ ਜੀ।
ਸੋ ਇੱਥੇ ਸਕੂਟਰਾਂ ਤੇ ਰੋ- ਰੋਜ਼ ਡਿੱਗਦੇ ਆ। ਆਹ ਬੰਦਾ ਆ ਇੱਥੇ, ਇਹਦੇ ਇਹਦੇ ਆਹ ਦੇਖੋ, ਇੱਥੇ ਸੱਟ ਲੱਗੀ, ਇੱਥੇ ਡਿੱਗ ਕੇ ਇਹਦੇ ਸੱਟ ਲੱਗੀ ਸੀ ਇੱਥੇ। ਉਹ ਇਹਦੇ ਬੰਦੇ ਦੇ ਸੱਟ ਡਿੱਗ ਕੇ ਹੈ ਇਹਨਾਂ ਆਹੀ ਹਾਲ ਆ, ਕੋਈ ਪੁੱਛਦਾ ਨਹੀਂ, ਦੱਸ ਨਹੀਂ।
ਰੋਡ ਬਣਦਾ ਆਹੀ ਹਾਲ।
ਇਹਦੇ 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 ਡੇਬੇ ਦੇ ਗੋਡੇ ਨੂੰ ਗੋਡੇ ਨੂੰ ਮੋਚ ਆ ਗਈ।
ਐ- ਐਸ ਵ- ਐਸ ਹਲਕਾ ਵਿਧਾਇਕ ਦਾ ਘਰ ਇੱਥੋਂ ਨਾ ਕਦੀ ਕੋਈ ਗੱਲਬਾਤ ਇਸ ਸੰਬੰਧੀ ਕੀਤੀ ਤੁਸੀਂ ਕਦੀ ਕੋਈ?
ਕੀਤੀ ਸੀਗੀ ਉਹਨਾਂ ਨੇ ਇੱਕ ਵਾਰੀ ਕੀਤੀ ਸੀ।
ਓਕੇ ਜੀ, ਉਹਨਾਂ ਨੇ ਕੀ ਕਿਹਾ ਜੀ?
ਉਹ ਬਾ ਆਹੀ ਕਹਿੰਦੇ ਜੀ ਕਰਾ ਦੇਵਾਂਗੇ, ਕਹਿ ਦੇਵਾਂਗੇ।
ਹਾਲੇ ਤੱਕ ਰਹਿਣਗੇ ਹੋਇਆ ਨਹੀਂ?
ਨਹੀਂ, ਕੋਈ ਨਹੀਂ ਹੋਇਆ, ਕਿਸੇ ਨੇ ਕੁਝ ਨਹੀਂ ਕੀਤਾ। ਨਾ ਹੁਣ ਇੱਥੇ ਪੁਲਿਸ ਵਾਲੇ ਇੱਥੇ ਹੀ ਫਿਰਦੇ ਆ, ਇੱਥੇ ਗੱਡੀਆਂ ਰੋਜ਼ ਸਾਡੇ ਐਕਸਾਈਜ਼ ਵਾਲਿਆਂ ਦੀਆਂ ਲੰਘਦੀਆਂ।
ਉਹਦੇ ਵਿੱਚ ਸਰ
ਹੂੰ ਹੂੰ।
ਸ਼ੇਖਾਂ ਨੂੰ ਸਾਡੇ ਪ- ਠੇਕਾ ਸਾਡੇ ਪਿੰਡ ਨਾਲ ਹੀ ਸ਼ੇਖੀ, ਮੇਰਾ ਪਿੰਡ ਰਾਮਪੁਰਾ, ਇੱਥੋਂ ਰੋਜ਼ ਇੱਕ ਐਕਸਾਈਜ਼ ਵਾਲਿਆਂ ਦੀ ਗੱਡੀ ਦੀ ਉਹਨਾਂ ਉਹਨਾਂ ਨੂੰ ਵੀ ਦੀਂਦਾ ਹੀ ਆ, ਪਤਾ ਹੀ ਆ।
ਓਕੇ ਜੀ। ਹੂੰ ਹੂੰ।
ਤੇ ਜਦੋਂ ਲੋਕਾਂ ਦਾ ਕ- ਲੋਕਾਂ ਨੂੰ ਚੱਕਣਾ ਹੁੰਦਾ ਜਾਂ ਗੱਲਬਾਤ ਕਰਨੀ ਹੁੰਦੀ, ਉਦੋਂ ਸਭ ਕੁਝ ਇਹਨਾਂ ਨੂੰ ਦੱਸ ਪੈਂਦਾ।
ਸਰ,
ਜਦੋਂ ਇਦਾਂ ਦਾ ਕੰਮ ਹੁੰਦਾ, ਉਹ ਨਹੀਂ ਇਹਨਾਂ ਨੂੰ ਦੀਂਦਾ।
ਸਰ ਆਪਦਾ
जी, नरेंद्र सिंह।
ਕੀ ਪੋਸਟ ਹੈ ਤੁਹਾਡੀ?
Senior highway engineer.
Engineer ਸਾਹਿਬ, ਇੱਥੇ ਕਿਹੜੇ ਰੋਡ ਦੇ ਉੱਤੇ ਆਪਾਂ ਖਲਾਰਾ ਪਾਇਆ ਹੋਇਆ ਆ ਜੋ ਵਿਕਾਸ ਕਰ ਰਹੇ ਆ, ਕਿੰਨਾ ਕੁ ਸਮਾਂ ਹੋ ਗਿਆ ਇੱਥੇ?
जी। टाइम हो गया जी।
कितना ਸਮਾਂ ਹੋ ਗਿਆ?
मैं तो अभी नया आया हूँ, मुझे नहीं पता है।
वैसे आइडिया तो होगा ही, ਨਵੇਂ तो आए हो।
हाँ।
कितना समय, कितना हो गया?
हो गया होगा एक डेढ़ साल।
एक डेढ़ साल हो गया। अगर एक डेढ़ साल जनता को परेशान करोगे तो क्या करेंगी जनता?
नहीं सर, इसका एक करा रहे हैं ना थोड़ा।
एक डेढ़ साल से हो नहीं रहा। अगर आपको बोले एक डेढ़ साल ऐसे ही पानी से गुजरो तो गुजरोगे?
नहीं सर।
नहीं गुजर सकते ना। छोटे छोटे बच्चे हैं, गारे में से निकल रहे हैं, कोई गिर भी सकता है, स्कूल भी जाना है, ये पॉसिबल है?
जी। नहीं, पॉसिबल तो नहीं है सर।
तो सबसे पहले इसको ठीक करवाएंगे कि रोड बनने का इंतजार करेंगे?
नहीं, सही करा देते हैं अभी, सही करा अभी हो जाएगा सर।
कब करवाएंगे? जब कोई मर गया?
नहीं सर, ऐसा नहीं होगा।
दो तीन आदमी हैं जिनके चोट लग चुकी है, है कि नहीं?
देखा सर।
तो ये सामने आए हैं, जो सामने नहीं आए उनका क्या करेंगे?
नहीं, अभी करा देता हूँ सर उसको भी।
किस दिन में हो जाएगा? ये देखिए, ये आपका रोड है ना, दुर्घटना घट सकती है, कोई आप भी हो सकते हैं, जरूरी नहीं है दुर्घटना हमारे साथ ही होगी, आपके साथ भी हो सकती है।
आज ही हो जाएगा सर। जी।
तो फिर किस बात का इंतजार कर रहे हैं, मरने का किसी का?
नहीं नहीं, अभी करा देता हूँ सर मैं इसको।
पैसे तो कंपनी ने कमाने हैं ना, जान इन्होंने गंवानी है, इनका क्या कसूर है? क्या कसूर है इनका? बारिश में ये लोग खड़े हैं अपने हक लेने के लिए, कोई कसूर है इनका?
नहीं नहीं, मैं अभी सही करा देता हूँ सर, वो भी करवा देता हूँ।
कितने दिन में करवा देंगे?
आज ही हो जाएगा सर।
देख लीजिए, ऑन कैमरा बात है।
आज ही हो जाएगा। जी जी, अभी हो जाएगा।
चलो, एक इनसे जो जो प्रॉमिस किया था आपके, जो
अभी नहीं, पत्थर पत्थर डलवा देता हूँ सर मैं इसमें।
जो देखो, आपके पास सभी साधन है, मशीनरी है, अगर आप चाहें तो दो दिन में काम हो सकता है।
जी।
फिर ऐसे काम के लिए दो दो साल लगाएंगे तो जनता भड़केगी ना, ये विकास नहीं मानेंगे इसको।
नहीं, मैं करा देता हूँ सर, अभी करा देता हूँ।
जो करवा देंगे तो आपका धन्यवाद है, नहीं तो फिर इनको इकट्ठा होना पड़ेगा, हमको फिर आना पड़ेगा।
जी। नहीं आए सर, कोई नहीं, हो जाएगा सर।
चलो, धन्यवाद है जी।